ਕੀ ਪਤਾ ਕੀ ਕੀ ਤਸੀਰ ਦਾ ਰੋਸਾ ਬਹੁਤ ਸੈਂਟਰਾਂ ਦੇ ਚੁੱਟਿਆ ਕਈ ਸਾਲਾਂ ਤੋਂ ਸੈਂਟਰਾਂ ਦੇ ਸੁਣਦੇ ਸੀ ਤੁਸੀਂ ਸੈਂਟਰ ਤੇ ਦੇ ਦੇ ਦਈ ਬਚਾਅ ਹੋ ਜਾਂਦਾ ਹੀ ਗਾ ਪਰ ਕਿਥੇ ਹੋਈ ਨਾਲ ਹੀ ਮੈਂ ਚਾਪੜਿਆ ਮਾਂਦੂ ਦੀ ਕੋਸ਼ਿਸ਼ ਕਰਨੀ ਜਾਂ ਕੁਝ ਕਰਦਾ ਇਹ ਤਾਂ ਉਹ ਉੱਧਰ ਹੀ ਪਤਾ ਨਹੀਂ ਕੀ ਕੀਤਾ ਨੇ ਸਕੂਟਰੀ ਭਾਲਦਾ ਸੀ ਮੈਂ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ ਨਸ਼ਾ ਖਾਣ ਨੂੰ ਪੈਸੇ ਮੰਗਦਾ ਸੀ ਇਹ ਦਾਤੀਆਂ ਕੋਠੇ ਉਤੋਂ ਦੀ ਆਈਆਂ ਮੈਂ ਆਪਣਾ ਘਰ ਕੋਲ ਤੇ ਅੰਦਰ ਬਾੜੇ ਅੰਦਰ ਬਾੜ ਕੇ ਮੈਂ ਕਿਹਾ ਮੈਂ ਇਹਨੂੰ ਦੇਖਾਂ ਕੀ ਭੰਨੀ ਜਾਂਦਾ ਹੈ ਮੈਂ ਹਜੇ ਗਈ ਨਹੀਂ ਆਪੇ ਆ ਗਿਆ ਮੁੰਡਾ ਮੈਂ ਪਿਠਾਇਆ ਫੜ ਕੇ ਪਿਤੇ ਆਇਆ ਮੈਂ ਕਿਹਾ ਪਾਣੀ ਦੀ ਕੀ ਹੋ ਰਹੀ ਸੀ ਬਸ ਉਹ ਨਹੀਂ ਜਾਵੇ ਏਂ ਦਾ ਤੋੜ ਕੇ ਆ ਕੇ ਮੈਂ ਮੰਗਦਾ ਮੈਂ پیسے ਮੰਗਦਾ ਤੇ ਮੈਂਨੇ ਤਾਂ ਸਮਝ ਲਈ ਹੋਣੀ ਤੋਂ ਮੰਗਦਾ ਬੁਕਾਰਦਾ ਕਰਦਾ ਬਾਹਰ ਨਿਕਲੇ ਆ ਉਹ دماغ ਦੀ ਕੋਈ ਮਾਰ ਨਹੀਂ ਬਾਹਰ ਸੀ ਤੇ ਨਸ਼ਾ ਤੂੰ ਕਲੋਂ ਦਾ ਨਸ਼ਾ ਕਰਦਾ ਸੀ ਨਸ਼ਾ ਤਾਂ ਬਹੁਤ ਹੈ ਤਾਂ ਕਿਈ ਵਾਰੀ ਅਸੀਂ ਸੈਂਟਰਾਂ ਚ ਸੁੱਤੇ ਹਾਂ ਤੇ ਤੁਸੀਂ ਹੁਣ ਮੋੜਨ ਦੀ ਕੋਸ਼ਿਸ਼ ਬੱਚਾ ਛੋਟਾ ਜਿਹਾ ਮੋੜਨ ਦੀ ਕੋਸ਼ਿਸ਼ ਵੀ ਕੀਤੀ ਪਰ ਉਹਨੂੰ ਮੈਂ ਬਾਹਰ ਲੈ ਗਿਆ ਆਪਣੇ ਘਰ ਨੂੰ ਉਧਰੋਂ ਚੱਲਾਇਆ ਮੈਂ ਹਜੇ ਅੰਦਰ ਆ ਬਾਹਰ ਨਿਕਲ ਗਰੋ ਹੀ ਮਾਰ ਲੈਂਦਾ ਸਾਨੂੰ ਤੇ ਮੋੜਨਾ ਸਾਨੂੰ ਦਿੱਤਾ ਠੀਕ ਆ ਮੈਂ ਚਲੋ ਸੜਕ 'ਤੇ ਵਰਤੀ ਗੋਲੀ ਲੱਗਣ ਨਾਲ ਉਸਦੀ ਮੌਤ ਹੋ ਗਈ ਆ ਤੇ ਤੁਹਾਡੇ ਕੋਲ ਆਇਆ ਕੀ ਕਹਿੰਦੇ ਗਏ ਇਹ ਸਾਡੇ ਕੋਲ ਕੰਮਲੀ ਜਾਇਆ ਜਿੱਦੇ ਸਿਰਚ ਆਪਣੇ ਉਹਨਾਂ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਇਹਨੇ ਆਪ ਗੋਲੀ ਮਾਰੀ ਆ ਨਾਮ ਉਹਦਾ ਜਗਾ ਲਾਹਵ ਸਿੰਘ ਸਾਡਾ ਸਰਵਿਸਿੰਗ ਕਮਾਲਪੁਰ ਦਾ ਪਿੰਡ ਸੀ ਸਾਡੇ ਕੋਲ ਤਾਂ ਬਰੋਡ ਡੇਟ ਆਇਆ ਹੈ ਜੀ ਮਨ ਲੇ ਕੇ ਉਹਦੀ ਉੱਥੇ ਗੱਠ ਹੋ ਚੁੱਕੀ ਜੀ ਸਾਡੇ ਕੋਲ ਬਰੋਡ ਡੇਟ ਆਇਆ ਹੈ ਕਿੰਨੇ ਵਜੇ ਦੇ ਕਰੀਬ ਹੈ ਸਾਡੇ ਕੋਲ 3:00 ਵਜੇ ਦੇ ਕਰੀਬ ਆਇਆ ਜੀ 10 ਮਿੰਟ ਪਹਿਲਾਂ ਇੱਕ ਫੋਨ ਹੌਸਪੀਟਲ ਤੋਂ ਜਿਹੜਾ ਇੰਟੀਮੀਸ਼ਨ ਆਇਆ ਸੀ ਕਿ ਜਿਹੜੀ ਉਹ ਸ਼ੌਟ ਦੇ ਨਾਲ ਡੈਥ ਹੋਈ ਹੈ ਉਹ ਲੈ ਕੇ ਆਇਆ ਜੀ ਉਹ ਆਦਮੀ ਤੇ ਜਿਹੜਾ ਇੱਕ ਮਾਲਾਪੁਰ ਦਾ ਲਾਪਸ ਹੈ ਉਹ ਤਾਂ ਸਰਜੀਤ ਸਿੰਘ ਜਿਹੜੇ ਉਮਰ ਲਗ ਕਸ਼ਿੰਦੀ ਸਾਹਿਬ ਦੇ ਕਰੀਬ ਹੈ ਤੇ ਇਹ ਜਿੰਮ ਦਾ ਇਹ ਕੰਮ ਸੀਗਾ ਤੇ ਉਹ ਆਖਿਰ ਨੂੰ ਹੁਣ ਦੇਖਿਆ ਤੇ ਇਹਦੇ ਹੈੱਡ ਦੇ ਵਿੱਚ ਕੋਲ ਲੱਗ ਕੇ ਜਿਹੜੀ ਇਹਦੀ ਡੈਥ ਹੋਈ ਕੱਪਸਾ ਨੂੰ ਹੋਇਆ ਬਾਕੀ ਜਿਹੜਾ ਉਹ ਵੈਪਨ ਹੈਗਾ ਜਿਹੜੂ ਟੀਮ ਅਸੀਂ ਮੌਕੇ ਤੇ ਪਿੱਜੀ ਹੈ ਤੇ ਉਹ ਵੀ ਹੈਲਪੀ ਕਰਦੇ ਆਂ ਕਿ ਵੈਪਨ ਜਿਹੜਾ ਹੈ ਉਹ ਪ੍ਰਸੰਸੀ ਰਜਾ ਕੋਈ ਰੂਮ ਵਿੱਚ ਜੋ ਵੀ ਹੈ ਉਹ ਬਾਅਦ ਵਿੱਚ ਅਸੀਂ ਤਾਂ ਦੱਸ ਸਕਦੇ ਹਾਂ